ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਅਮਨ ਬੋਧ ਖਨੌਰੀ। ਸਾਥੀਓ, ਜਿਵੇਂ ਸਭ ਨੂੰ ਪਤਾ ਹੈ ਕਿ ਚੌਦਾਂ ਅਪ੍ਰੈਲ ਦਾ ਪ੍ਰੋਗਰਾਮ, ਬਾਬਾ ਸਾਹਿਬ ਦਾ ਜਨਮ ਦਿਨ ਇੱਕ ਸੌ ਤੇਤੀਵਾਂ, ਜਿਹਦਾ ਪੋਸਟਰ ਪ੍ਰੋਗਰਾਮ ਅਨੁਸਾਰ ਪੈ ਚੁੱਕਾ ਹੈ। ਸਾਥੀਓ, ਜਿਵੇਂ ਹਰ ਸਾਲ ਆਪਾਂ ਦੇਖਦੇ ਹਾਂ ਕਿ ਅੰਬੇਦਕਰ ਪਾਰਕ ਲਗਭਗ ਹਰ ਅੰਬੇਦਕਰੀ ਸਾਥੀ ਆਉਂਦਾ ਹੈ ਅਤੇ ਉੱਥੇ ਫੁੱਲ ਹਾਰ ਅਰਪਿਤ ਕਰਕੇ ਚਲਾ ਜਾਂਦਾ ਹੈ। ਕੋਈ ਪੰਜ ਆ ਗਏ, ਦਸ ਆ ਗਏ, ਲਗਭਗ ਕਾਫੀ ਆਉਂਦੇ ਨੇ, ਕੋਈ ਸਿਸਟਮ ਜਿਹਾ ਨਹੀਂ ਬਣਦਾ। ਇਸ ਲਈ ਅਸੀਂ ਸੋਚਿਆ ਕਿ ਇਸ ਵਾਰ ਸਵੇਰੇ ਨੌ ਵਜੇ ਚੇਤਨਾ ਮਾਰਚ ਦੇ ਰੂਪ 'ਚ ਰੂਪ ਦੇ ਵਿੱਚ ਗੁਰੂ ਰਵਿਦਾਸ ਮੰਦਿਰ ਬੇਗਮਪੁਰਾ ਧਾਮ ਖਨੌਰੀ ਤੋਂ ਅੰਬੇਦਕਰ ਪਾਰਕ ਤੱਕ ਪੰਦਰਾਂ ਵੀਹ ਮਿੰਟ ਦੀ ਜੋ ਚੇਤਨਾ ਮਾਰਚ ਆ ਉਹ ਕੱਢਿਆ ਜਾਏਗਾ। ਇਸ ਲਈ ਬੇਨਤੀ, ਜਿੰਨੇ ਸਾਥੀ ਸੁਣ ਰਹੇ ਹੋ, ਸਾਰੇ ਦੇ ਸਾਰੇ ਸਾਥੀ ਸਵੇਰੇ ਨੌ ਵਜੇ ਤੋਂ ਪਹਿਲਾਂ ਗੁਰੂ ਰਵਿਦਾਸ ਮੰਦਿਰ ਖਨੌਰੀ ਵਿਖੇ ਇਕੱਠੇ ਹੋਣ, ਤਾਂ ਜੋ ਆਪਾਂ ਇਕੱਠ ਕਰਕੇ ਵਧੀਆ ਝੰਡੇ ਲੈ ਕੇ ਜੈ ਭੀਮ ਦੇ ਵਧੀਆ ਇਕੱਠ ਕਰਕੇ ਆਪਾਂ ਸੰਵਿਧਾਨ ਚੇਤਨਾ ਮਾਰਚ ਸੰਵਿਧਾਨ ਦੇ ਸਰੂਪ ਲੈ ਕੇ ਆਪਾਂ ਜਾਈਏ। ਇਹ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਥੀਓ ਗੁਰੂ ਰਵਿਦਾਸ ਮੰਦਿਰ ਖਨੌਰੀ ਚੌਦਾਂ ਤਰੀਕ ਨੂੰ ਸਵੇਰੇ ਪਹੁੰਚੋ, ਸੰਵਿਧਾਨ ਚੇਤਨਾ ਮਾਰਚ 'ਚ ਹਿੱਸਾ ਲਓ। ਇਸ ਆਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਯਾਦ ਰਹੇ, ਸਾਰੇ ਸਾਥੀ ਜ਼ਰੂਰ ਪਹੁੰਚਣ। ਜੈ ਭੀਮ, ਜੈ ਭਾਰਤ।